ਇਹ ਦੁੱਧ ਦੇ ਥੱਲੇ ਬਾਈ?
8 ਤੋਂ 9 ਕਿਲੋ ਹੈਗਾ ਬਾਈ।
ਮਗਰ ਇਹਦੇ ਕੱਟੀ ਬਾਈ, ਹਨਾ?
ਮਗਰ ਕੱਟੀ ਦਾ ਟੌਪ ਕਲਾਸ।
ਤੇ ਮੁੱਲ ਇਹਦਾ ਆਪਾਂ ਕੀਤਾ 90,000।
90,000 ਬਾਈ।
ਠੀਕ ਆ ਨਾ ਬਈ, ਲੈ ਚੱਲੋ। ਦੋਨੇ ਚੀਜ਼ਾਂ ਹੀ ਹੋ ਜਾਣਗੀਆਂ ਕਿ
ਬਾਈ ਯਾਰ, ਇਹੋ ਜਿਹੀ ਕੱਟੀ ਵੀ ਆਪਾਂ ਮੰਨ ਲਾ ਕਿ ਸ਼ੌਕੀਨ ਬੰਦੇ ਕੋਲ ਚਲੇ ਜਾਣਾ, 50,000 ਰੁਪਏ ਦੀ ਕਹਿਣਾ ਮੈਂ ਕੱਟੀ ਦਊਂਗਾ, ਇਦੂੰ ਘੱਟ।
8-9 ਕਿਲੋ ਦੁੱਧ ਬਾਈ, ਹਨਾ? ਮਗਰ ਇਹਦੇ ਕੱਟੀ ਤੇ ਮੁੱਲ ਇਹਦਾ ਬਾਈ?
90,000। ਹਰਿਆਣੇ ਤੋਂ ਲਿਆਂਦੀ ਹੈ। ਹਾਂ। ਅਗਲੇ ਨੇ ਮੰਨ ਲੈਣੀ ਗੱਲ ਹੈ, ਆਪਣੇ ਇੱਧਰਲੀ ਹੈ ਤੇ ਬਾਈ ਜਿਹਦੇ ਕੋਲ ਚਾਰ ਪੰਜ ਪਸ਼ੂ ਆ ਨਾ, ਇਹ ਦੋਨੇ ਚੀਜ਼ਾਂ ਬੰਦਾ ਸਾਲਾ ਸਾਈਡ ਤੇ ਲਾ ਦੇਵੇ, ਸੋਨਾ ਹੀ ਆ। ਹਾਂ। ਆਹ ਸੀਗਾ ਬਾਈ।
12, ਹਨਾ?
ਹਾਂ, ਉਹ ਹਜੇ ਵੀ ਇਹਨੂੰ ਲੇਟੀ ਲੂਟੀ ਪਾਓ, ਦੁੱਧ ਆ ਜੂਗੀ। ਹਾਂ। ਲੇਟੀ ਲੂਟੀ ਪੈਣ ਵਾਲੀ ਆ।
ਤੇ ਬਾਈ ਕੱਟੀ ਦੇ ਕਿੰਨਾ ਕਰਦੀ ਇਹਦਾ, ਹਨਾ? ਮਾੜਾ ਹੋਰ ਤੋਰੀਂ ਲੰਮੀ ਮਾੜੀ ਜਿਹੀ ਤੋਰ ਦੇ ਬਾਈ।
ਜੀ, ਲਓ।
ਇਹ ਆਪਾਂ ਇੱਥੋਂ ਦਿਖਾ ਦਈਏ। ਵੀਡੀਓ ਦੇ ਸ਼ੁਰੂ 'ਚ ਹੀ ਕਿਹਾ ਕੋਈ ਸੱਜਣ ਹਨਾ, ਕੋਈ ਐਫਡੀ ਕਰਾਉਂਦਾ ਏ, ਉਹ ਇਹਨੂੰ ਸਾਂਭ ਕੇ ਸਾਈਡ ਤੇ ਰੱਖ ਲਓ ਦੋਨਾਂ।
ਬਸ ਗੱਲ ਕੱਟੀ ਵੇਖੋ।
ਮਾਵਾਂ ਧੀਆਂ ਨੂੰ। ਇਹ ਆਹ ਦੇਖੋ ਤੁਸੀਂ।
ਕੱਟੀ ਬਾਈ ਜਿਵੇਂ ਜਿਵੇਂ ਪੂਛ ਸਿਰ ਤੇ ਹੱਥ ਉਵੇਂ ਪੂਛ ਚੱਕ ਲੈਂਦੇ ਆ, ਐਂ ਕਰੀ ਜਾਂਦਾ।
ਹਾਂ।
ਕੱਟੀ ਤਾਂ ਲੈਣੀ ਹੈ।
ਬਿਲਕੁਲ ਹਨਾ।
ਹਾਂ, ਕੱਟੀ ਦਾ ਵੀ ਮੁੱਲ ਵੀ ਗਿਣ ਕੇ ਚੱਲੇ ਵੀ ਕੱਟੀ ਕਿੰਨੇ ਦੀ ਹੈਗੀ ਆ।
ਬਿਲਕੁਲ ਹਨਾ ਬਾਈ।
ਸਿੱਧੀ ਜਿਹੀ ਗੱਲ ਆ।
ਜੇ ਆਪਾਂ ਸੋਚੀਏ ਹਨਾ ਇਹ ਗੱਲ ਨੂੰ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਛੀਨਾ ਡੇਅਰੀ ਫਾਰਮ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਹੀ ਨਗ ਕਵਰ ਕਰਕੇ ਦਿਖਾਵਾਂਗੇ। ਨਗ ਦਾ ਮੈਂ ਕਹਿੰਦਾ ਐਨ ਕੋਕਾ ਪੀਸ ਹੀ ਆ ਤੇ ਮਗਰ ਵੀ ਇੱਕ ਪਲੱਸ ਪੁਆਇੰਟ ਆ, ਬਹੁਤ ਚੰਗੀ ਟੌਪ ਦੀ ਜਿਹੜੀ ਕੱਟੀ ਆ। ਸਾਰੀ ਜਾਣਕਾਰੀ ਲੈ ਕੇ ਦਿੰਨੇ ਆ, ਕਿੰਨਵਾਂ ਸੂਆ ਸੂਈ ਆ, ਕਿੰਨਾ ਕੁ ਦੁੱਧ ਆ, ਰੇਟ ਰੂਟ ਸਾਰਾ ਕੁਝ ਵੀਡੀਓ ਦੇ ਵਿੱਚ ਕਰਾਵਾਂਗੇ। ਦੀਪੇ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਸਵਾਗਤ ਕਰਦੇ ਜੀ।
ਤੇ ਦੀਪੇ, ਮੈਂ ਕਹਿੰਦਾ ਵੀ ਅੱਜ ਆਪਾਂ ਕੋਕਾ ਪੀਸ ਹੀ ਲੱਭ ਲਿਆਂਦਾ ਬਾਈ, ਹੈ।
ਬਿਲਕੁਲ ਬਾਈ।
ਤੇ ਦੀਪੇ, ਕੀ ਡਿਟੇਲ ਆ ਇਹਦੀ ਮੱਝ ਦੀ ਬਾਈ?
ਇਹ ਤੀਜਾ ਸੂਆ ਸੂਈ ਹੋਈ ਬਾਈ।
ਠੀਕ ਆ ਬਾਈ।
ਨੀਲੀ ਰਾਵੀ ਦੀ ਪਿਓਰ ਆ ਬਾਈ, ਚਾਰਾਂ ਪੈਰਾਂ ਦੇ ਨਿਸ਼ਾਨ ਆ, ਸੂਹ ਤੇ ਨਿਸ਼ਾਨ ਆ, ਧੁੰਨ ਤੇ ਨਿਸ਼ਾਨ ਆ, ਅੱਖਾਂ ਤੇ।
ਜੀ ਬਾਈ।
ਬਲ ਤੇ ਹੈਗਾ ਅੱਖਾਂ।
ਜੀ ਬਾਈ।
ਹਾਂਜੀ।
ਦੀਪੇ, ਮੱਝ ਦਾ ਜਿਹੜੀ ਦਿਖਦੀ ਤੇ ਦਿਖਦੀ ਉਹ ਹੈਗੀ ਆ ਨਾ।
ਹਾਂਜੀ।
ਪਹਿਲਾਂ ਇਹਦੀ ਕੱਟੀ ਦਿਖਾ ਬਾਈ, ਹਨਾ।
ਲੈ ਬਾਈ, ਇਹਦੀ ਕੱਟੀ ਵੇਖੋ ਪਹਿਲਾਂ।
ਆਹ ਦੇਖੋ ਤੁਸੀਂ।
ਕੱਟੀ ਬਾਈ ਜਿਵੇਂ ਜਿਵੇਂ ਪੂਛ ਸਿਰ ਤੇ ਹੱਥ ਉਵੇਂ ਪੂਛ ਚੱਕ ਲੈਂਦੇ ਆ, ਐਂ ਕਰੀ ਜਾਂਦਾ।
ਹਾਂ।
ਕੱਟੀ ਦਾ ਨੀ ਪਿੱਠ ਪੂੜਾ ਬਹੁਤ ਆ।
ਬਹੁਤ ਜਾਣੀ ਕਿ ਰੀਝ ਨਾਲ ਪਾਲੀ ਵੀ ਆ ਬਾਈ, ਹਨਾ?
ਕੱਟੀ ਹਜੇ 1.5 ਮਹੀਨੇ ਦੀ ਆ ਬਾਈ, ਅਗਲਾ ਭਲਾ 3 ਮਹੀਨੇ ਗਿਣ ਲੈ, ਚਾਰਾਂ ਦੀ ਗਿਣ ਲਵੇ।
ਠੀਕ ਆ ਬਾਈ।
ਤੇ ਇਹ ਸਹੀ ਦਾ ਰਿਕਾਰਡ ਦਾ ਦੁੱਧ ਤੇ ਯਾਨੀ ਕਿ ਪਾਲੀ ਹੋਈ ਆ ਬਾਈ ਇਹ।
ਦੁੱਧ ਤੇ ਪਲੀ ਬਾਈ, ਵਧੀਆ ਘਰੋਂ ਆਈ ਵੀ ਆ ਬਾਈ।
ਬਹੁਤ ਸੌਖੇ ਘਰੋਂ ਆਈ ਆ ਬਾਈ, ਇਹ ਪਲੀ ਪੁਲੀ ਚੰਗੀ ਆ ਬਾਈ, ਪਿੱਠ ਪੂੜਾ ਬਹੁਤ ਚੰਗਾ।
ਬਿਲਕੁਲ।
ਇੰਨਾ ਵੀ ਇਹ ਕੱਟੀ ਨੂੰ ਬੰਦਾ ਕੋਈ ਇਨਾਮ ਚ ਵੀ ਲੈ ਜੇ ਨਾ, ਤੇ ਇਨਾਮ ਜਿੱਤ ਕੇ ਆਊਗੀ।
ਵੀ ਮੇਲਿਆਂ 'ਚ ਵੀ ਖੜਦੀ ਆ ਨਾ।
ਖੜੂਗੀ, ਖੜੂਗੀ।
ਦੀਪੇ, ਇੱਕ ਵਾਰੀ ਬਾਹਰ ਲੈ ਕੇ ਚੱਲੀਏ ਆਪਾਂ ਨਾ, ਚਾਨਣੇ ਨੂੰ ਦਿਖਾਈਏ ਇਹਦਾ ਥਣ ਭਾਂਡਾ ਕਰਨ।
ਲਓ ਜੀ।
ਚਵਾਈ ਚੁਈ ਵੱਲੋਂ ਬਾਈ ਕਿਵੇਂ ਆ?
ਮੈਂ ਕਹਿੰਦਾ ਬਾਈ ਬਹੁਤ ਪੋਲੀ, ਹੁਣੇ ਤੈਨੂੰ ਚੋਂਦੇ ਨਹੀਂ ਪਤਾ ਲੱਗ ਜੂ ਤੈਨੂੰ।
ਬਸ ਠੀਕ ਆ ਨਾ ਜੀ, ਮਾੜਾ ਜਿਹਾ ਬਾਹਰ ਚਲੀ ਜਾਣ ਦੋ। ਤੇ ਇੱਥੋਂ ਦੇਖੋ ਤੁਸੀਂ ਹਨਾ। ਤੇ ਦੀਪੇ ਬਾਈ, ਜਿਵੇਂ ਪੁੱਠਾ ਪੱਠਾ ਜਿਹੜਾ ਦੁੱਧ ਵਾਲੇ ਅੰਗ ਆ ਮੱਝ ਨੂੰ ਹਨਾ ਬਾਈ।
ਮੈਂ ਦੁੱਧ ਵਾਲੀ ਆ ਬਾਈ।
ਤੇ ਊਂ ਦੀਪੇ ਕਿੰਨਾ ਦੁੱਧ ਦੱਸਿਆ ਜਦੋਂ ਉਹ ਕਹਿੰਦੇ ਵੀ ਤਾਜੀ ਤੂਜੀ ਸੂਈ ਸੀ ਇਹ?
ਤਾਜੀ ਹੋਈ 12 ਕਿਲੋ ਸੀਗਾ ਬਾਈ।
12 ਹਨਾ?
ਹਾਂ, ਉਹ ਹਜੇ ਵੀ ਇਹਨੂੰ ਲੇਟੀ ਲੂਟੀ ਪਾਓ, ਦੁੱਧ ਆ ਜੂਗੀ।
ਹਾਂ।
ਲੇਟੀ ਲੂਟੀ ਪੈਣ ਵਾਲੀ ਆ।
ਤੇ ਬਾਈ ਕੱਟੀ ਦੇ ਕਿੰਨਾ ਕਰਦੀ ਇਹਦਾ ਹਨਾ। ਮਾੜਾ ਹੋਰ ਤੋਰੀਂ ਲੰਮੀ ਮਾੜੀ ਜਿਹੀ ਤੋਰ ਦੇ ਬਾਈ।
ਜੀ, ਲਓ।
ਇਹ ਆਪਾਂ ਇੱਥੋਂ ਦਿਖਾ ਦਈਏ ਹਨਾ ਕਰਮ ਵਾਲੀ ਨੂੰ। ਤੇ ਇੱਥੇ ਰੋਕ ਲਈ ਬਾਈ, ਇਹ ਇੱਥੇ ਰੋਕ, ਇਹ ਇੱਥੋਂ ਦੀ ਦੇਖੋ ਹਨਾ, ਸਾਰਾ ਬਣੇ ਕੱਦ ਕਾਠ ਵੀ ਸੋਹਣਾ ਤੇ ਬਾਕੀ ਬਾਈ ਸ਼ਕੀਨੀ ਸ਼ਕੂਨੀ ਬਹੁਤ ਹੈ ਹਨਾ।
ਬਹੁਤ ਸੋਹਣੀ ਝੋਟੀ ਹੈ ਬਾਈ।
ਹਾਂ, ਸਿੰਗ ਬਹੁਤ ਸੋਹਣਾ ਹਨਾ।
ਬਿਲਕੁਲ ਬਾਈ।
ਤੇ ਬਾਕੀ ਉਹ ਦੇਖੋ ਕਰਮ ਵਾਲੀ, ਇੱਥੋਂ ਪਤਾ ਲੱਗ ਜਾਂਦਾ ਸੀ ਵੀ ਨਿਆਣੀ ਆ ਕਿ ਨਹੀਂ।
ਹਾਂ।
ਤੇ ਬਹੁਤ ਜਾਣੀ ਕਿ ਰੀਝ ਨਾਲ ਪਾਲੀ ਵੀ ਹੈ ਕਰਮ ਵਾਲੀ ਹਨਾ। ਤੇ ਦੀਪੇ ਬੰਨ੍ਹ ਲਈ ਬਾਈ ਆਪਾਂ। ਦੀਪੇ, ਉਹ ਚਵਾਈ ਚਵੂਈ ਵੱਲੋਂ ਕਿਵੇਂ ਬਾਈ?
ਮੈਂ ਕਹਿੰਦਾ ਬਾਈ ਨਜ਼ਾਰਾ ਹੀ ਆ, ਹੋਵੇ ਤਾਂ ਸਾਹਮਣੇ ਚੋ ਦੇਣੀ ਹੁਣ ਮੈਂ।
ਚੋ ਕੇ ਦਿਖਾਉਂਦੇ ਆਪਾਂ ਹਨਾ।
ਹਾਂ।
ਦੀਪੇ ਬਾਈ, ਮੁੱਲ ਕਰ ਦੀਂ, ਕਿਉਂਕਿ ਆਪਣੇ ਫਾਰਮ ਦੀ ਸਭ ਤੋਂ ਖਾਸੀਅਤ ਇਹੀ ਆ ਹਨਾ। ਜੇ ਆਪਾਂ ਮੁੱਲ ਉਹੀ ਕਰਨਾ ਹੁੰਦਾ ਜਿਹੜਾ ਆਪਾਂ ਲੈਣਾ ਹੁੰਦਾ ਹਨਾ।
ਬਸ ਲੈਣ ਦੇਣਾ ਬਾਈ 90,000 ਰੁਪਈਆ ਬਾਈ, ਉਹੀ ਬੰਦਾ ਫੋਨ ਲਾਵੇ ਜਿਹਨੇ ਲੈਣੀ ਹੈ।
ਬਿਲਕੁਲ ਹਨਾ।
ਹਾਂ, ਕੱਟੀ ਦਾ ਵੀ ਮੁੱਲ ਵੀ ਗਿਣ ਕੇ ਚੱਲੇ ਵੀ ਕੱਟੀ ਕਿੰਨੇ ਦੀ ਹੈਗੀ ਆ।
ਬਿਲਕੁਲ ਹਨਾ ਬਾਈ।
ਸਿੱਧੀ ਜਿਹੀ ਗੱਲ ਆ।
ਜੇ ਆਪਾਂ ਸੋਚੀਏ ਹਨਾ ਇਹ ਗੱਲ ਨੂੰ ਦੀਪੇ ਬਾਈ, ਮੈਂ ਕਹਿੰਦਾ ਵੀ ਕੱਟੀ ਨੇ ਵੀ ਐਨ ਪੂਰਾ ਰਿਕਾਰਡ ਤੋੜਿਆ ਪਿਆ ਜੇ ਗੱਲਬਾਤ ਕਰ ਲਈਏ।
ਰਿਕਾਰਡ ਉਹ ਵੀ ਕੱਟੀ ਵੀ ਨਸਲ ਦੀ ਆ।
ਹਾਂ।
ਆਪਾਂ ਕਹਿ ਦਈਏ ਨਾ ਆਪਾਂ ਹਰਿਆਣੇ ਤੋਂ ਲਿਆਂਦੀ ਆ।
ਹਾਂ।
ਅਗਲੇ ਨੇ ਮੰਨ ਲੈਣੀ ਗੱਲ ਹੈ ਆਪਣੇ ਇੱਧਰਲੀ ਹੈ। ਤੇ ਬਾਈ ਜਿਹਦੇ ਕੋਲ ਚਾਰ ਪੰਜ ਪਸ਼ੂ ਆ ਨਾ, ਇਹ ਦੋਨੇ ਚੀਜ਼ਾਂ ਬੰਦਾ ਇੱਕ ਸਾਲ ਸਾਈਡ ਤੇ ਲਾ ਦੇਵੇ, ਸੋਨਾ ਹੀ ਆ।
ਹਾਂ।
ਆਹ ਤਾਂ ਜ਼ਿਆਦਾ ਬਿਲਕੁਲ ਸੋਨਾ।
ਬਿਲਕੁਲ ਬਾਈ ਹਨਾ।
ਹਾਂ, ਲੋਲੀ ਬੋਲੀ ਆ।
ਦੀਪੇ ਉਹ ਕਰ ਗਏ ਹਨਾ ਇਹਨੂੰ, ਇਹਦੇ ਜੱਤ ਤੋਂ ਤੇ ਇਹ ਤੋਂ ਪਤਾ ਲੱਗਦਾ ਵੀ ਕਿੰਨੇ ਕੁ ਟਾਈਮ ਦਾ ਸੂਆ ਕਿ ਨਹੀਂ।
ਹਾਂ, ਜੱਤ ਇਹ ਬੱਚਾ ਲਗਾ ਹੀ ਆ ਬਾਈ।
ਹਾਂ,
ਬਾਕੀ ਐਂ ਚੱਕ ਲੈਂਦੀ ਪੂਛ ਬਾਈ।
ਹਾਂ।
ਐ ਕੋਈ ਹੱਥ ਲਾਉਣ ਦਿੰਦਾ ਨੀ ਬੱਚਾ ਕੋਈ।
ਬਿਲਕੁਲ ਦੀਪੇ, ਚਲੋ ਆਪਾਂ ਜ਼ਿਆਦਾ ਤਾਂ ਆਪਾਂ ਕਹਿੰਦੇ ਨਹੀਂ, ਆਪਾਂ ਹਰਿਆਣੇ ਨਾਲ ਗਏ ਆ ਨਾ ਆਪਾਂ ਹਨਾ ਉਹਨਾਂ ਨੂੰ ਕਹਿੰਦੇ ਆ, ਪਰ ਜੇ ਕੋਈ ਬੰਦਾ ਕਹਿ ਕੇ ਕਿੰਨੇ ਮਰਜ਼ੀ ਪੈਸੇ ਕੱਟੀ ਦੇ ਮੰਗੀ ਚੱਲੇ ਕਿ ਨਹੀਂ, ਵੀ ਆਪਾਂ ਨੂੰ ਐ ਵੀ ਦੋਨੇ ਚੀਜ਼ਾਂ ਹੀ ਹੋ ਜਾਣਗੀਆਂ ਕਿ ਨਹੀਂ।
ਬਾਈ ਯਾਰ, ਇਹੋ ਜਿਹੀ ਕੱਟੀ ਵੀ ਆਪਾਂ ਮੰਨ ਲਾ ਕਿ ਸ਼ੌਕੀਨ ਬੰਦੇ ਕੋਲ ਚਲੇ ਜਾਣਾ, 50,000 ਰੁਪਏ ਦੀ ਕਹਿਣਾ ਮੈਂ ਕੱਟੀ ਦਊਂਗਾ, ਇਹਤੋਂ ਘੱਟ ਦੇਣੀ ਨਹੀਂ।
ਹਾਂ, ਹਨਾ।
ਸਿੱਧੀ ਜਿਹੀ ਗੱਲ ਆ।
ਤੇ ਆਪਾਂ 90,000 ਦੀ ਦੋਨੇ ਚੀਜ਼ਾਂ ਦੇ ਤੇ ਨਾਲੇ ਦੁੱਧ ਦੇਊਗੀ ਹਨਾ।
ਦੋਨੇ ਚੀਜ਼ਾਂ ਦੇ ਦੇਣੀਆਂ ਬਾਈ। ਬਾਈ ਯਾਰ, ਮੈਂਹ ਵੀ ਵਜਨ ਵਾਲੀ ਆ।
ਹਾਂ।
ਕਿਸੇ ਪਾਸੇ ਖੁੰਝੀ ਨਹੀਂ, ਸਿੰਗ ਸਾਜ, ਕਿਸੇ ਪਾਸੇ ਕੋਈ ਹੱਥ ਲਾ ਨਹੀਂ ਇਹਨੂੰ।
ਬਿਲਕੁਲ ਹਨਾ ਬਾਈ।
ਜਿਹੜਾ ਚੋਣ ਚਾਂ ਤਾਂ ਇੱਕ ਨੰਬਰ ਆ ਯਾਰ ਬਾਈ।
ਤੇ ਦੀਪੇ ਆਪਾਂ ਮਰਾਈਏ ਧਾਰਾਂ ਕਰੀਏ ਦੀਆਂ ਹਨਾ।
ਧਾਰਾਂ ਵੀ ਮਰਾ ਦਿੰਦੇ ਬਾਈ, ਉਹ ਵੀ ਬੰਦਾ ਨਾ ਜਿਹੜਾ ਵੀ ਲੈ ਗਿਆ ਉਹਦੀ ਜਿੱਤ ਆ।
ਬਿਲਕੁਲ ਹਨਾ ਬਾਈ।
ਹਾਂਜੀ।
ਤੇ ਇਹ ਦੀਪੇ ਬਾਈ, ਇਹ ਉਹ ਸੰਨਵਾ ਚੁੰਘ ਕੇ ਬਣੀ ਵੀ ਹੈ ਕਿ ਨਹੀਂ?
ਹਾਂ।
ਸਾਹਣ ਵਾਂਗੂ ਜਿਵੇਂ ਉਹ ਨਹੀਂ ਮੇਲਿਆਂ ਦੇ ਵਿੱਚ ਚੁੰਘੀ ਜਾਂਦੀਆਂ ਹੁੰਦੀਆਂ ਕਿ ਨਹੀਂ?
ਹਾਂ।
ਉੱਡ ਕੋਈ ਝੋਟੀ ਹੁੰਦੀ ਤੇ ਓਡਾ ਹੀ ਮਗਰ ਬੱਚਾ ਹੁੰਦਾ ਕਿ ਨਹੀਂ?
ਹਾਂ, ਐਵੇਂ ਆ ਬਾਈ।
ਪਰ ਤਸੱਲੀ ਨਾਲ ਪਾਲੀ ਵੀ ਆ ਅਗਲੇ ਨੇ ਕਿ ਨਹੀਂ?
ਬਿਲਕੁਲ ਬਾਈ। ਯਾਰ ਅਗਲੇ ਨੂੰ ਚੀਜ਼ ਚੰਗੀ ਦਿਓ, ਅਗਲਾ ਖੁਸ਼ ਹੋ ਜਾਂਦਾ।
ਹਾਂ।
ਹਾਂ, ਇੰਨਾ ਵੀ ਜਿਹੜਾ ਵੀ ਲੈ ਕੇ ਨਾ ਵਾਕਈ ਉਹਦੀ ਜਿੱਤ ਹੋ ਜਾਣੀ।
ਹਾਂ।
ਉਹਨੇ ਕਹਿਣਾ ਬਾਈ ਸਵਾਦ ਆ ਗਿਆ ਬਾਈ।
ਬਿਲਕੁਲ ਹਨਾ। ਬਾਕੀ ਬਾਈ ਜਿਵੇਂ ਕੱਟੀ ਕੱਦ ਕਾਠ ਕਰ ਰਹੀ ਹੈ ਹਨਾ, ਵੀ ਜਿਵੇਂ ਮਾਂ ਸ਼ੌਕੀਨ ਆ, ਸਿੰਗ ਸੋਹਣਾ ਹੈ, ਮਾਂ ਦੀ ਬਾਡੀ ਬਹੁਤ ਜ਼ਿਆਦਾ ਸੋਹਣੀ ਹੈ ਕਿ ਨਹੀਂ?
ਹਾਂ। ਹਾਂ।
ਤੇ ਕਿੰਨੀ ਘੈਂਟ ਚੀਜ਼ ਬਣ ਜਾਣਾ ਝੋਟੀ ਨੇ ਵੀ ਇਹਨੇ ਗਾਂਹ ਕਰ ਤਿਆਰ ਹੋ ਕਿ ਨਹੀਂ?
ਬਿਲਕੁਲ, ਬਿਲਕੁਲ ਬਾਈ।
ਉਹਦਾ ਦੀ ਸੂਤੇ ਹੀ ਮਾਰ ਜਾਂਦੀ ਉਹ ਤਾਂ ਹਨਾ।
ਬਹੁਤ ਖਿੱਚਦੀ ਆ ਉਹ। ਅਜੇ ਸਗੋਂ ਉਹ ਉੱਥੇ ਮਾੜਾ ਟੱਕ ਲਾਤਾ ਸੀ ਥਣ ਨੂੰ, ਨਹੀਂ ਤਾਂ ਇਹੀ ਉਹੀ ਦੁੱਧ ਆਂਦਾ ਸੀ, ਚੁੰਘਦੇ ਨਹੀਂ, ਯਾਨੀ ਕਿ ਚੋਂਦੇ ਨਹੀਂ ਸੀਗੇ, ਇਹਨੂੰ ਜ਼ਿਆਦਾ ਛੱਡਦੇ ਸੀ ਬਈ ਇਹ ਤਾਂ।
ਕਈ ਬੰਦੇ ਹਨਾ
ਲਾਡਾਂ ਨਾਲ ਪਾਲੀ ਸੀ ਉਹਨੇ ਤਾਂ। ਉਹਦੇ ਕੋਲ ਚਾਰ ਆ ਬਾਈ ਇਸੇ ਨਾਲ ਦੀਆਂ।
ਓਕੇ, ਬੂਰੀਆਂ ਦਾ ਹੀ ਕੰਮ ਕਰਦਾ ਬਾਈ, ਹੈਂ?
ਬੂਰੀਆਂ ਦੇ, ਬੂਰੀਆਂ ਹੀ ਉਹਦੇ ਕੋਲ। ਉਹ ਤਾਂ ਇੱਕ ਜਿਵੇਂ ਕਿ ਨਾ, ਮੈਂ ਵੀ ਉਹਨੂੰ ਕੋਈ ਚੀਜ਼ ਗਿਫਟ ਦਿੱਤੀ, ਉਹਨੇ ਮੈਨੂੰ ਗਿਫਟ ਦਿੱਤੀ।
ਓਕੇ।
ਹਾਂ। ਆ ਜਾ ਪੁੱਤ ਓਏ। ਪਰ ਇੱਕ ਗੱਲ ਆ, ਉਹ ਨਹੀਂ ਮਾੜੇ ਬੰਦੇ ਤੋਂ ਨਹੀਂ ਖਿੱਚੀ ਜਾਣੀ ਇਹ। ਹਾਂ, ਬੰਦਾ ਉਸ ਹਿਸਾਬ ਨਾਲ ਵੇਖੇ ਬੰਦਾ।
ਕਰੜਾ ਬੰਦਾ ਹੀ ਪਾ ਦਿੰਦਾ ਹੱਥ ਕਿ ਨਹੀਂ?
ਉਹ ਤੇਰੀ ਭੈਣ, ਵੇਖ ਚੱਕ ਚੱਕ ਕੇ ਮਾਰਦੇ ਬੰਦੇ।
ਇਹ ਪਸਮਾ ਦਿਖਾਉਣਾ ਪਹਿਲਾਂ ਮੈਂ ਤੁਹਾਨੂੰ ਨੇੜੇ ਹੋ ਕੇ। ਇੱਥੋਂ ਦੇਖੋ ਨਾ।
ਇਹ ਤਾਂ ਲਾਉਣਾ ਹੋਰ ਇਹਨੂੰ। ਲੈ ਵੀ ਹਰਿੰਦਰ ਭਾਈ, ਵਿਖਾ ਦੇ ਪਸਮਾ। ਲੈ ਵੀ, ਧਾਰ ਵੀ ਨਾਲੇ ਵੇਖ ਦੀ ਪੋਲੀ ਐ। ਲੈ। ਐਨ ਪੋਲੀ ਧਾਰ ਆ ਬਾਈ, ਠੀਕ ਆ ਬਾਈ?
ਬਿਲਕੁਲ ਬਾਈ, ਹਨਾ।
ਵੇਖ ਤੂੰ ਆਪਣਾ ਹੁਣ ਟਾਈਮ ਨੋਟ ਕਰ ਲੈ ਬਾਈ, 1 ਮਿੰਟ ਚ ਹੋਈ ਜਾਣੀ। ਵੇਖਦੀ ਬਾਈ ਧਾਰ?
ਹਾਂ, ਬਿਲਕੁਲ ਹੈ ਨਾ ਬਾਈ। ਖੜਨੀ ਖੁੜਨੀ ਬਹੁਤ ਸੋਹਣੀ ਯਾਰ, ਹਨਾ, ਮੱਝ ਦੀ ਊਂ ਵੀ ਕਿ ਨਹੀਂ ਬਾਈ?
ਬਿਲਕੁਲ ਬਾਈ।
ਬਾਕੀ ਬਾਈ, ਜਿਹੜੇ ਹਿਸਾਬ ਨਾਲ ਦੁੱਧ ਆ ਹਨਾ, ਉਸ ਹਿਸਾਬ ਨਾਲ ਨਰੋਈ ਵੀ ਪੂਰੀ ਪਈ ਆ, ਪਰ ਜੇ ਕੱਟੀ ਐਡੀ ਨਰੋਈ ਕਰ ਸਕਦਾ, ਮੱਝ ਦਾ ਅਗਲੇ ਨੇ ਕਰ ਹੀ ਦੇਣੀ ਸੀ ਕਿ ਨਹੀਂ?
ਬਾਈ, ਆਹ ਤਾਂ ਹੈਗਾ ਮੂਹਰਲੇ ਥਾਂ ਦੁੱਧ ਬਾਈ। ਹਾਂ। ਆ ਮਿੰਟਾਂ ਚ ਚੋਤਾ ਨਾ ਬਾਈ ਆਪਾਂ। ਅੱਛਾ, ਤਾਂ ਤੂੰ ਆ ਧਾਰ ਤੈਨੂੰ ਦਿੱਤੀ ਨਹੀਂ, ਭੁੱਲ ਹੀ ਗਿਆ। ਲੈ ਲੈ, ਪੀ ਲੈ, ਪੀ ਲੈ। ਲੈ ਬਾਈ, ਇਹਦੀ ਵੀ ਧਾਰ ਵੇਖ ਲੈ।
ਦੀਪੇ, ਊਂ ਬਈ ਰਿਕਾਰਡ ਨਹੀਂ ਕਈ ਵਾਰੀ ਘਰੇਲੂ ਬੰਦੇ ਰੱਖਦੇ ਹਨਾ। ਹੈ ਕੱਟੀ ਵੀ ਇਹ ਚੰਗੇ ਸੀਮਨ ਦੀ ਕੋਈ ਹੈ ਕਿ ਨਹੀਂ?
ਹਾਂ ਬਾਈ।
ਪੁੜਾ ਦੱਸਦਾ ਉਹਦਾ ਕਿ ਨਹੀਂ?
ਬਿਲਕੁਲ ਬਾਈ, ਬਿਲਕੁਲ।
ਪਰ ਉਹ ਐਂ ਵੀ ਆਪਾਂ ਉਹ ਚੀਜ਼ ਨਹੀਂ ਝੂਠ ਬੋਲ ਕੇ ਐਵੇਂ ਹਨਾ।
ਨਹੀਂ ਨਹੀਂ ਬਾਈ, ਐਵੇਂ ਆਪਾਂ ਨਹੀਂ ਮਾਰਨਾ ਝੂਠ। ਮੈਂ ਐਵੇਂ ਕਹੀ ਐਮ 29 ਦੀ, ਐਮ 51 ਦੀ, ਉਹਦਾ ਫਾਇਦਾ ਕੋਈ ਨਹੀਂ।
ਗਲਤ ਆ ਉਹ।
ਬਾਕੀ ਉਹ ਕੱਟੀ ਦੀ ਜਿਹਨੇ ਵੇਖਣੀ ਜਾਤ ਆਪੇ ਵੇਖ ਲੂਗਾ।
ਬਿਲਕੁਲ ਹਨਾ ਬਾਈ।
ਮੈਨੂੰ ਕਹਿਣ ਦੀ ਲੋੜ ਹੀ ਨਹੀਂ।
ਬਿਲਕੁਲ ਹਨਾ ਬਾਈ। ਤੇ
ਚੱਲ ਕੋਈ ਐਮ 51 ਭਲਾ ਕੋਈ ਐਮ 31 ਆ ਜਾਂ ਕੋਈ ਵੀ ਆ।
ਚੰਗੀ ਹੈ ਬਾਈ ਹਾਂ।
ਕਿਸੇ ਬੰਦੇ ਨੇ ਨਾਂ ਹੀ ਰੱਖਿਆ ਸੀ ਉਹਦਾ। ਜਾਨਵਰ ਨੇ ਥੋੜੀ ਦੱਸਿਆ ਵੀ ਮੈਂ ਇਸ ਨਾਂ ਦਾ ਹੈਗਾ ਹੀ ਆ। ਉਹ ਬੰਦਾ ਹੀ ਤੈਅ ਕਰਦਾ ਹੁੰਦਾ ਵੀ ਇਹ ਇਸ ਨਸਲ ਦੀ ਹੈ।
ਬਿਲਕੁਲ ਹਨਾ ਬਾਈ। ਕਿੰਨਾ ਦੱਸਿਆ ਸੀ ਦੁੱਧ ਦੇ ਥੱਲੇ ਬਾਈ?
ਬਾਈ 8 ਤੋਂ 9 ਕਿਲੋ ਦੁੱਧ ਹੈਗਾ।
8-9 ਕਿਲੋ ਹਨਾ?
ਹਾਂ, ਹਜੇ ਬਾਈ ਜੀ ਜੂ ਲਾਊਗੀ ਫਿਰ ਬਣਦੀ ਗੱਲ।
ਹਾਂ।
ਹਜੇ ਘਰ ਪਤਾ ਲੱਗਿਆ ਹੁੰਦਾ ਨਾ ਜੇ ਪਸ਼ੂ ਭਾਈ ਨਾ ਵੀ ਬਾਈ ਕੋਈ ਲੱਤ ਨਹੀਂ ਮਾਰਦੀ, ਕੋਈ ਕੁਛ ਨਹੀਂ ਬਾਈ।
ਹਾਂ।
ਇੱਕ ਗੱਲ ਆ, ਇਸ਼ਾਰੇ ਚੋਈ ਜਾਂਦੀ ਬਈ, ਇਹ ਨਹੀਂ ਗਾ ਵੀ ਐਵੇਂ ਚੋਈ ਜਾਂਦੀ ਆ।
ਹਾਂ, 8-9 ਕਿਲੋ ਦੁੱਧ ਬਾਈ ਹਨਾ?
ਹੂੰ।
ਮਗਰ ਇਹਦੇ ਕੱਟੀ ਤੇ ਮੁੱਲ ਇਹਦਾ ਬਾਈ?
90,000।
90,000 ਹਨਾ?
ਇੰਨੇ ਲੈਣੇ ਆ ਬਾਈ ਆਪਾਂ।
ਹਾਂ, ਬਿਲਕੁਲ ਹਨਾ ਬਾਈ। ਅੱਗੇ ਬਾਈ ਦੀਪੇ ਗੱਲ ਕਰ ਦਿੰਦਾ 60-70 ਹਜ਼ਾਰ ਦੀ ਤਾਂ ਹਨਾ, ਤੇ ਆਪਾਂ ਕਹਿ ਦਈਏ ਮਾੜੀ ਤੋਕੜ ਵੀ ਨਹੀਂ ਮਿਲਦੀ ਕਿ ਨਹੀਂ, ਜਿਹੜੀ ਕੋਈ ਨਾਰਮਲ ਕਿਲੋ
ਨਾਰਮਲ ਜੀ, ਜਿਹੜੀ ਨਾਰਮਲ ਜੀ ਬਾਈ 70,000 ਤੋਂ ਘੱਟ ਮਿਲਦੀ ਨਹੀਂ ਨਾਰਮਲ ਜੀ ਬਾਈ।
ਹਾਂ।
ਹੋਰ ਦੱਸ।
ਬਾਕੀ ਬਾਈ ਦੀਪੇ ਦਾ ਕੰਮ ਇਹ ਹੁੰਦਾ ਵੀ ਬਾਈ ਜਿੰਨਾ ਦੁੱਧ ਦੱਸਿਆ ਵਾ ਆਪਦਾ ਇੱਕ ਡੰਗ ਦੋ ਡੰਗ ਆਪਦੀ ਪੂਰੀ ਐਨ ਤਸੱਲੀ ਕਰਕੇ ਲੈ ਲਓ ਦੀਪੇ ਬਾਈ ਕਿ ਨਹੀਂ?
ਬਾਈ ਤਸੱਲੀ ਤਾਂ ਆਪਣੇ ਕੋਲ, ਤਸੱਲੀ ਤਾਂ ਕਹਿੰਦੇ ਤੇ ਕੀਤੀ ਨਹੀਂ ਐਵੇਂ ਕਹਦੀਏ ਬਾਈ।
ਹਾਂ, ਨਹੀਂ ਉਹ ਜਦੋਂ ਆਪਾਂ
ਜਾਂਦੀ ਵੀ ਇਹ ਹਰਿਆਣੇ ਜਾਊ ਪੱਕਾ, ਤੈਨੂੰ ਵੀ ਦੱਸਤਾ ਬਾਈ।
ਠੀਕ ਆ।
ਇਹ ਆਪਣੇ ਕੋਲ ਮਤਲਬ ਰਾਤ ਆਈ ਹੈ।
ਠੀਕ ਹੈ ਬਾਈ।
ਇਹਨੇ ਵੇਲਾ ਕੋਈ ਝੱਗ ਨਹੀਂ ਬਣਾਈਗੀ।
ਹਾਂ, ਨਹੀਂ ਨਹੀਂ।
ਇਹਨੂੰ ਬੈਠਾ
ਖੜ ਕੇ ਮਿਲ ਪਈ ਯਾਰ, ਸਭ ਤੋਂ ਵੱਡੀ ਗੱਲ ਇਹ ਹੈ ਬਾਈ ਕਿ ਨਹੀਂ?
ਲੈ ਬਾਈ, ਆਪਾਂ ਨੂੰ ਕਿੰਨਾ ਟਾਈਮ ਲੱਗਿਆ?
ਦੀਪੇ, ਇੱਕ ਵਾਰੀ ਮਾੜਾ ਜਿਹਾ ਮੱਝ ਨੂੰ ਆਪਾਂ ਤੋਰ ਕੇ ਇਹਦਾ ਪਿੰਡਾ ਪੁੰਡਾ ਫੇਰ ਦਿਖਾ ਦਈਏ, ਨਾਲੇ ਕੱਟੀ ਨੂੰ ਦਿਖਾ ਦਈਏ ਬਾਹਰ ਨੂੰ, ਹਨਾ?
ਦਿਖਾ ਆ ਦੁੱਧ ਚੋਤਾ ਉਹ।
ਤੇ ਬਿਲਕੁਲ ਹਨਾ ਬਾਈ, ਦੁੱਧ ਚੋਇਆ ਹੋਇਆ। ਤੇ ਦੁੱਧ ਵਾਲਾ ਤਾਂ ਦੀਪੇ ਦਾ ਇਹ ਕੰਮ ਹੁੰਦਾ ਹੀ ਨਹੀਂ ਵੀ ਆਪਾਂ ਭੱਜਣਾ ਹੀ ਨਹੀਂ ਦੁੱਧ ਦਾ, ਹਨਾ। ਤੇ ਮਾੜੀ ਇੱਕ ਵਾਰੀ ਤੋਰ ਕੇ ਫੇਰ ਦਿਖਾ ਦਈਏ ਤੁਹਾਨੂੰ ਕਰਮਾਂ ਵਾਲੀ ਨੂੰ। ਤੇ
ਆਏ ਪੁੱਤ।
ਦੀਪੇ ਵੀ ਜਿਹੜੇ ਹਿਸਾਬ ਨਾਲ ਊਂ ਥਣ ਭਾਂਡਾ ਤੇ ਅਡਰ ਜਿਹਾ ਹਨਾ, ਮੰਡੀ ਮੁੰਡੀ ਨੂੰ ਵੀ ਬਹੁਤ ਸੋਹਣਾ ਤਿਆਰ ਹੁੰਦੀ ਹੋਊਗੀ ਜੇ ਕਿਸੇ ਨੇ ਊਂ ਕਰਨੀ ਹੈ ਨਾ, ਤਾਂ ਚੱਲ ਘਰੇਲੂ ਬੰਦੇ ਕੋਲੋਂ ਆਈ ਹੈ।
ਆਪਾਂ ਤਾਂ ਬਾਈ ਘਰੇਲੂ ਬੰਦੇ ਲੈਣੀ, ਘਰੇਲੂ ਬੰਦੇ ਤੋਂ ਲਈ ਆ ਬਸ।
ਦੀਪੇ, ਕਿੰਨਾ ਦੱਸੇ ਦੁੱਧ ਦੇ ਥੱਲੇ ਬਾਈ?
8 ਤੋਂ 9 ਕਿਲੋ ਹੈਗਾ ਬਾਈ।
ਮਗਰ ਇਹਦੇ ਕੱਟੀ ਬਾਈ ਹਨਾ?
ਮਗਰ ਕੱਟੀ ਦਾ ਟੌਪ ਕਲਾਸ।
ਤੇ ਮੁੱਲ ਇਹਦਾ ਆਪਾਂ ਕੀਤਾ 90,000।
90,000 ਬਾਈ।
ਠੀਕ ਆ ਨਾ ਬਈ, ਲੈ ਚੱਲੋ।
ਕਿਸੇ ਪਾਸੇ ਬਾਈ ਖੁੰਝੀ ਨਹੀਂ, ਬਸ ਸੋਹਣੀ ਸੁਨੱਖੀ, ਸੀਲ ਸਾਊ।
ਥੋੜਾ ਜਿਹਾ ਪਹਿਲਾਂ ਧੁੰਦ ਸੀਗੀ ਤੇ ਆਪਾਂ ਕੇਰਾਂ ਫੇਰ ਤੋਰਾ ਤਾਰਾ ਦਿਖਾ ਦਿੰਦੇ ਆ, ਚਵਾਈ ਆਪਾਂ ਕਰਕੇ ਕੇਰਾਂ ਦਿਖਾ ਦਈਏ ਕਿ ਨਹੀਂ। ਹੁਣ ਆ ਵਿਹਲੀ ਹੋਈ ਦੀ ਆ ਤੇ ਬਾਅਦ ਚ ਕੋਈ ਬੰਦਾ ਸੱਜਣ ਕੋਈ ਸਾਈ ਪਾ ਲਓ ਤੇ ਉਹ ਤੁਹਾਡੀ ਹਿੰਮਤ ਆ ਬਾਈ। ਇਹਨੂੰ ਵੀ ਲਈ, ਇਹਨੂੰ ਵੀ ਇਹ ਕਹੂ ਮੇਰੇ ਨਾਲ ਨਾਇਨਸਾਫੀ ਕਰਤੀ ਇਹਨਾਂ ਨੇ ਕਿ ਨਹੀਂ, ਵੀ ਮੈਨੂੰ ਦਿਖਾਇਆ ਹੀ ਨਹੀਂ ਇਹਨਾਂ ਨੇ। ਇਹ ਵੀ ਤੁਹਾਨੂੰ ਮੈਂ ਬਾਹਰ ਕਰਕੇ ਨਾ ਕਰੀ ਚਾਨਣੇ ਕਰਕੇ ਬਾਈ ਦਾ ਬਹੁਤ ਸੋਹਣਾ ਪ੍ਰਬੰਧ ਹੈ, ਜਿਵੇਂ ਆ ਧੂਣੀ ਧਾਣੀ ਲਾ ਕੇ ਦੀਪੇ ਬਾਈ ਕਿ ਨਹੀਂ?
ਉਹ ਜਿਵੇਂ ਨਾ ਸਾਡੇ ਵੀ ਨਾ ਜਿਵੇਂ ਨਾ ਕਹਿਣਗੇ ਨਾ, ਇਹਨੂੰ ਰੱਖ ਲਈ ਕੱਟੀ ਨੂੰ, ਮੈਂ ਕਿਹਾ ਨਹੀਂ ਰੱਖ ਲਈ, ਆਪਾਂ ਕਿੰਨੇ ਕੁ ਰੱਖੀ ਜਾਵਾਂਗੇ।
ਕਰਦੇ ਆਹ ਦੇਖੋ ਤੁਸੀਂ ਹਨਾ, ਇਹ ਆਹ ਦੇਖੋ ਤੁਸੀਂ ਕਰਮਾਂ ਵਾਲੀ, ਇਹ ਦੇਖੋ ਆਵਦੀ ਮਾਂ ਨੂੰ ਵੇਖਦੀ ਹੈ ਬਾਈ ਕਿ ਨਹੀਂ?
ਮੈਨੂੰ ਬਹੁਤ ਕਹਿੰਦੇ ਰੱਖ ਲਈ ਕੱਟੀ ਨੂੰ।
ਬਿਲਕੁਲ ਬਾਈ ਦੀਪੇ, ਆਪਾਂ ਕਿੰਨੀਆਂ ਕੁ ਰੱਖੀ ਚੱਲਾਂਗੇ ਕਿ ਨਹੀਂ?
ਲੰਮੇ ਕੰਨ ਦੀ। ਬੂਥੀ ਬਾਥੀ ਬੜੀ ਟੌਪ ਦੀ ਹੈ। ਹਾਂ। ਹੱਥ ਫੇਰੀ ਨਾ ਬਾਈ, ਉਵੇਂ ਹੀ। ਅਜੇ ਪੱਠਿਆਂ ਤੇ ਨੀ ਲੱਗੀ ਬਾਈ ਅਜੇ।
ਹਾਂ, ਦੁੱਧ ਤੇ ਹੀ ਆ ਹਨਾ।
ਦੁੱਧ ਤੇ ਹੀ ਹੈ ਬਾਈ ਇਹ।
ਲੈ ਚੱਲ ਬਾਈ ਇਹਨੂੰ ਵੀ ਹਨਾ। ਤੇ ਜੇ ਆਪਾਂ ਗੱਲਬਾਤ ਕਰ ਲਈਏ, ਸੋਹਣੀ ਚੀਜ਼ ਆ ਕਿ ਨਹੀਂ? ਦੀਪੇ, ਜਦੋਂ ਵੀਡੀਓ ਦੇ ਸ਼ੁਰੂ ਚ ਹੀ ਕਿਹਾ ਕੋਈ ਸੱਜਣ ਹਨਾ, ਕੋਈ FD ਕਰਾਉਂਦਾ ਏ, ਉਹ ਇਹਨੂੰ ਸਾਂਭ ਕੇ ਸਾਈਡ ਤੇ ਰੱਖ ਲਓ ਦੋਨਾਂ ਮਾਵਾਂ ਧੀਆਂ ਨੂੰ ਦੋਨਾਂ ਨੂੰ ਹੀ ਕਿ ਨਹੀਂ?
ਬਸ ਗੱਲ ਹਾਂ।
ਤੇ ਨਿਰੇ ਰੁਪਈਆਂ ਦੀਆਂ ਕਿ ਨਹੀਂ?
ਨਿਰੇ ਰੁਪਈਏ।
ਤੇ ਦੀਪੇ ਬਾਈ, ਜਾਂਦਿਆਂ ਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਫਾਰਮ ਆਪਣਾ ਵੀਰੇ ਤਲਵੰਡੀ ਭਾਈ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਜੇ ਕਿਸੇ ਨੇ ਮੋਗੇ ਵਾਲਾ ਦੇ 25 ਕਿਲੋਮੀਟਰ, ਜੇ ਕਿਸੇ ਨੇ ਫਰੀਦਕੋਟ ਤਾਂ ਵੀ 25 ਆ, ਜੇ ਕਿਸੇ ਨੇ ਫਿਰੋਜ਼ਪੁਰ ਆਉਣਾ 34 ਆ, ਜੇ ਕਿਸੇ ਨੇ ਜੀਰੇ ਆਉਣਾ ਤਾਂ 13 ਕਿਲੋਮੀਟਰ ਆ। ਮੋਬਾਈਲ ਨੰਬਰ ਹੈ 9465515741।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਰੇਟ ਬਾਈ ਨੇ ਬਿਲਕੁਲ ਜਾਇਜ਼ ਜਿਹਾ ਕਰਤਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।